ਮਾਮਲਾ ਭਾਜੀ, ਲਾਗੇ ਸਾਡੇ ਗਵਾਂਢੀ, ਇੱਕ ਮੁੰਡਾ ਗਵਾਂਢੀ ਹੈ ਤੇ ਇੱਕ ਮੇਰੀ ਚਾਚੀ ਸੱਸ ਦਾ, ਉਹਨਾਂ ਨੇ ਮੇਰੀ 4 ਸਾਲ ਦੀ ਕੁੜੀ ਇਹਦਾ ਰੇਪ ਕੀਤਾ ਹੋਇਆ। ਮੈਂ ਭਾਜੀ ਘਰੇ ਹੀ, ਮੈਂ ਸਬਜ਼ੀ ਬਣਾਉਣੀ, ਇਹਨਾਂ ਦੇ ਪਾਪਾ ਗਏ ਸੀ ਬਾਹਰ ਨੂੰ। ਮੈਂ ਕਿਹਾ ਆਪਣੇ ਪਾਪਾ ਨੂੰ ਆਵਾਜ਼ ਮਾਰ ਕੇ ਲੈ। ਪਹਿਲਾਂ ਇਹ ਦੁਕਾਨ ਤੋਂ ਉਹਨਾਂ ਦੇ ਕੁਰਕੁਰੇ ਲੈ ਆਈ ਆ। ਦੂਜੀ ਵਾਰੀ ਇਹ ਉੱਥੇ ਮੋੜ ਤੇ ਖਲੋਤੀ ਆਪਣੇ ਪਾਪਾ ਨੂੰ ਆਵਾਜ਼ ਮਾਰਨ ਦੀ ਆ ਤੇ ਉਹਨਾਂ ਨੇ ਇਹਨੂੰ ਕਿਹਾ ਕਿ ਫੇਰ ਚੀਜ਼ੀ ਲੈ ਲੈਣ ਕੇ ਫਿਰ ਅੰਦਰ ਜਾ ਕੇ ਤੇ ਇਹਨੂੰ ਬੂਹਾ ਬੰਦ ਕਰ ਲਿਆ। ਤੇ ਮੈਂ ਆਪਣੇ ਘਰ ਵਾਲੇ ਨੂੰ ਪੁੱਛਿਆ ਵੀ ਕੁੜੀ ਕਿੱਥੇ? ਉਹ ਕਹਿੰਦੇ ਮੇਰੇ ਕੋਲ ਨਹੀਂ ਹੈਗੀ। ਉਹਨਾਂ ਨੇ ਲਾਗੇ ਬਾਹਰ ਦੋ ਮੁੰਡੇ ਮੰਜੀ ਤੇ ਬੈਠੇ, ਉਹਨਾਂ ਨੇ ਪੁੱਛਿਆ ਵੀ ਕੁੜੀ ਕਿੱਥੇ ਆ? ਉਹ ਕਹਿੰਦੇ ਸਾਨੂੰ ਨਹੀਂ ਪਤਾ। ਕੱਲ ਜਦੋਂ ਮੈਂ ਉਹਨਾਂ ਨੂੰ ਕੁੱਟਿਆ ਤੇ ਫਿਰ ਉਹ ਬਕੇ ਆ ਕਿ ਅਸੀਂ ਰਾਖੀ ਰੱਖਣ ਡਏ, ਬਾਅਦ ਚ ਅਸੀਂ ਵੀ ਮਗਰੇ ਹੀ ਜਾਣਾ ਹੈ। ਮੇਰਾ ਜਿਹੜੇ ਚਾਚੀ ਸੱਸ ਦਾ ਮੁੰਡਾ ਵਾ, ਮੈਨੂੰ ਨਹੀਂ ਪਤਾ ਕਿ ਉਹਨੇ ਵੀ ਇਹ ਹਰਕਤ ਕੀਤੀ। ਉਹ ਲਾਗੇ ਜਿਹੜਾ ਛੋਟਾ ਜਿਹਾ ਮੁੰਡਾ, ਉਹਨੇ ਦੱਸਿਆ ਕਿ ਮਤਲਬ ਇਹਨੇ ਵੀ ਕੀਤੀ ਹੈ। ਤੇ ਮੈਂ ਜਦੋਂ ਉਹਨੂੰ ਚਪੇੜਾਂ ਮਾਰੀਆਂ ਤਾਂ ਉਹ ਕਹਿੰਦਾ ਮੈਂ ਅੱਜ ਨਹੀਂ ਕੀਤੀ, ਮੈਂ ਕੱਲ ਪਰਸੋਂ ਕੀਤੀ ਇਹ ਹਰਕਤ। ਸਾਡੇ ਪਿੰਡ ਲਾਗੇ ਜਿਹੜੀ ਨਰਸ ਵਾ, ਉਹਨੂੰ ਮੈਂ ਚੈੱਕ ਕਰਾਇਆ, ਮੁੰਡੇ ਦਾ ਨੀਰਜ ਵੀ ਮੇਰੀ ਕੁੜੀ ਦੇ ਉੱਤੇ ਡੁੱਲਿਆ ਹੋਇਆ ਸੀ ਤੇ ਇਹਦੇ ਤੇਲ ਵੀ ਉਦਾਂ ਹੀ ਲੱਗਾ ਤੇ ਨਾਲ ਇਹਦੇ ਪੂਰੇ ਸੁੱਜੇ ਹੋਏ।
ਜੀ, ਇੱਕ ਇਨਫੋਰਮੇਸ਼ਨ ਮੈਨੂੰ ਆਈ ਸੀ ਵੀ ਇਸ ਤਰ੍ਹਾਂ ਕਰਕੇ ਕੋਈ 4 ਸਾਲ ਦੀ ਬੱਚੀ ਦੇ ਨਾਲ ਕੋਈ ਇਹੋ ਜਿਹੀ ਵੀ ਗਲਤ ਕੰਮ ਹੋਇਆ। ਮੈਂ ਤੇ ਮੌਕੇ ਤੇ ਗਿਆ, ਮਤਲਬ ਇਹੋ ਜਿਹੀ ਕੋਈ ਗੱਲ ਅਜੇ ਕੋਈ ਸਾਨੂੰ ਸਾਹਮਣੇ ਨਹੀਂ ਆ ਰਹੀ। ਉਹਨਾਂ ਦਾ ਪਰਿਵਾਰਕ ਜਿਹੜੇ ਮਾਤਾ ਪਿਤਾ ਨੇ, ਉਹਨਾਂ ਨੇ ਸਾਰੇ ਇਹਦੇ ਮਤਲਬ ਆਹ ਗੱਲ ਆਈ ਹੈ, ਉਹਦੇ 'ਚ ਅਸੀਂ ਹੁਣ ਲੱਗੇ ਹਾਂ ਪਿੱਛੇ ਜੀ। ਅਸੀਂ ਜਲਦੀ ਤੋਂ ਜਲਦੀ ਇਹਨਾਂ ਦੇ ਜਿਹੜੇ ਵੀ ਸਾਨੂੰ ਸਟੇਟਮੈਂਟ ਲਿਖਾਉਂਦੇ ਆ, ਉਹਨਾਂ ਦੇ ਮੁਤਾਬਕ ਕਾਰਵਾਈ ਕਰਾਂਗੇ।